ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਝੋਟੀ ਆ ਬਾਈ ਤਾਜੀ ਸੂਈ ਆ, ਇੱਕ ਵਹਿੜ ਆ ਬਈ ਗੱਭਣ, ਬਸ ਸੂਣ ਦੀਆਂ ਬਿਲਕੁਲ ਕਰਮ ਵਾਲੀ ਤਿਆਰੀਆਂ 'ਚ ਆ ਬਾਈ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਸਿੰਘ ਡੇਅਰੀ ਫਾਰਮ 'ਚ ਬਣਾਉਣ ਲੱਗੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ,
ਠੀਕ ਠਾਕ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਪੈ ਜਾਂਦਾ, ਤਹਿਸੀਲ ਤਪਾ। ਫੋਨ ਨੰਬਰ ਹੈ ਨੜਿੰਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖਦੇ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਵੀਰੇ?
ਇਹ ਦੂਜਾ ਸੂਆ ਸੂਈ ਆ। ਇਹਨੂੰ ਮੰਨ ਲਓ ਵੀ ਅੱਜ ਦੂਜਾ ਦਿਨ, ਅੱਠ ਕਿਲੋ ਬੋਲੀ ਤਿਆਰ ਹੈ, ਚੋਈ ਚੋਈ ਇੱਕ ਨੰਬਰ, ਜੇ ਜੂ ਸਭ ਕੁਝ ਓਕੇ ਆ।
ਦੂਜਾ ਦਿਨ। ਜੇਰ ਜੂਰ ਓਕੇ। ਬੱਚਾ ਕੀ ਦੇਤਾ?
ਕੱਟਾ ਦਿੱਤਾ ਜੀ।
ਕੱਟਾ ਦੇਤਾ।
ਹਾਂਜੀ, ਟੌਪ ਦਾ ਮੋਹਰਾ ਦਾ ਕੱਟਾ, ਮੋਹਰਾ ਦੀ ਝੋਟੀ ਹੈ,
ਕੱਟਾ ਵੀ ਬਹੁਤ ਚੰਗਾ ਹੈ ਨਾ, ਕਿਆ ਬਾਤ ਆ। ਹੂੰ, ਸਿੰਗ ਦੀ ਕੁਆਲਿਟੀ ਚੈੱਕ ਕਰੋ ਬਈ, ਬਿਊਟੀਫੁੱਲ ਆ, ਕੱਦ ਚੰਗਾ, ਲੰਮੀ ਦੇਖ ਹਨਾ, ਲੰਮੀ ਲੰਮੀ ਫੁੱਲ।
ਬਾਹਲੀ ਲੰਬੀ ਆ। ਮੈਂ ਕਿਹਾ ਤੂੰ ਐ ਮੰਨ ਲੈ ਵੀ ਕੱਲੀ ਪੂਛ ਤੋਂ ਬਿਨਾਂ ਤਿੰਨ ਵੀ ਨਹੀਂ ਕਿਤੇ ਚਿੱਟੇ ਬਾਲ ਦਾ।
ਹੂੰ ਹੂੰ ਤੇ ਗਾੜੀ ਦੇਖੀ ਕਿੰਨੀ ਚੰਗੀ ਹੈ ਨਾ, ਨਾਲਾਂ ਨੂਣਾ ਥਣ ਥੂਣ, ਜਦੋਂ ਪਸਮਾ ਕਰਾਇਆ ਨਾ ਬੱਚਾ ਲਾਇਆ, ਥਣ ਦਿਖਾਵਾਂਗੇ, ਕੋਈ ਚੱਕਰ ਨਹੀਂ।
ਬਾਹਲੀ ਚੰਗੀ ਆ, ਦੁੱਧ ਬਾਰਾਂ ਕਿਲੋ ਝੋਟੀ ਐਨ ਖੁੱਲਣ ਡੁੱਲਾ ਪਾ ਦੂ। ਹਾਂ, ਜੋ ਧਾਰਾ ਮਾਰ ਕੇ ਵਿਖਾਂਗਾ ਫੇਰ ਦੇਖੀ ਤੂੰ।
ਖੋਲੀ ਮਾੜੀ ਤੋਰੀ,
ਲੰਮਾਈ ਤੇ ਪਿੱਠ ਪੁੱਠ ਝੋਟੀ ਦੀ ਹਜੇ ਤਾਂ ਤੂੰ ਐ ਮੰਨ ਲੈ ਵੀ ਸੂਆ ਸਾਹ ਚੱਕਣਾ।
ਸਹੀ ਗੱਲ ਆ। ਹੂੰ,
ਬਾਕੀ ਟਾਈਮ ਸਾਢੇ ਗਿਆਰਾਂ ਬਾਰਾਂ ਵਜੇ ਹਲੇ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਤੋਰ ਦੇ ਮਾੜੀ ਜੀ।
ਬਾਕੀ ਲੇਵਾ ਐਨ ਸੋਹਣਾ ਪੂਰੇ ਇੱਕ ਨੰਬਰ ਦਾ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਝੋਟੀ ਬਾਰਾਂ ਕਿਲੋ ਦੇ ਦੂ, ਗਿਆਰਾਂ ਕਿਲੋ ਦੁੱਧ ਪਰ ਪਹਿਲਣ ਦਾ ਦਿੱਤਾ ਵਾ, ਦੂਜਾ ਸੂਆ।
ਓਕੇ, ਠੀਕ ਆ ਬਾਈ।
ਆਜਾ ਪੁੱਤ,
ਬਿਊਟੀਫੁੱਲ ਸਿੰਗ ਕੁਆਲਿਟੀ ਚੰਗੀ, ਕੱਦ ਚੰਗਾ, ਲੰਮੀ ਲੰਮੀ ਫੁੱਲ ਆ, ਬੱਚਾ ਮਗਰ ਕੱਟਾ ਦੇਤਾ। ਤੇ ਜੇਰ ਜੂਰ ਬਾਈ ਕਹਿੰਦਾ ਕੰਪਲੀਟ ਆ, ਸਾਰੀਆਂ ਗੱਲਾਂ ਓਕੇ ਆ।
ਆਜਾ ਪੁੱਤ ਆਜਾ।
ਥਣ ਥੁਣ ਬਹੁਤ ਚੰਗਾ ਲੱਗਿਆ। ਬਾਕੀ ਤੋਰਾ ਚੈੱਕ ਕਰੋ ਝੋਟੀ ਦਾ ਬਾਈ, ਤੋਰਾ ਤੋਰਾ ਬਹੁਤ ਚੰਗਾ, ਢਾਂਚਾ ਬੜਾ ਕਮਾਲ ਦਾ, ਪੁੜਿਆ ਪੜਾ ਕਿ ਨਹੀਂ।
ਬਾਹਲਾ ਢਾਂਚਾ ਵਧੀਆ।
ਹੂੰ, ਤੋਰਾ ਚੈੱਕ ਕਰੋ, ਇੱਕ ਨੰਬਰ ਆ ਕਰਮਾ, ਬਹੁਤ ਚੰਗੀ ਝੋਟੀ ਆ ਬਾਈ।
ਬਾਕੀ ਹੋਰ ਗੱਲ ਹੈ ਵੀ ਜਿਹੜਾ ਬੰਦਾ ਥੱਲੇ ਬਹਿ ਗਿਆ ਉੱਠ ਕੇ ਨਹੀਂ ਭੱਜਦਾ, ਸਵਾਦ ਆ ਜਾਂਦਾ ਚੋਣ ਚ।
ਹੂੰ, ਠੀਕ ਆ। ਹੂੰ, ਥੋੜਾ ਬੱਚੇ ਦਾ ਕਰਦੀ ਆ।
ਹਾਂ, ਬੱਚੇ ਦਾ ਮੁੱਲ ਦੇਖੇ ਤਾਂ ਆਪਾਂ ਕੋਈ ਲੋਕਾਂ ਨੂੰ ਬੜਾ ਵੱਡਾ ਨਹੀਂ ਕਰਨਾ, ਇੱਕ ਪੈਂਤੀ ਚੋਂ ਛੋੜ ਸੱਪਾ ਕਰ ਦਾਂਗੇ।
ਕੀ ਮੁੱਲ ਆ ਫਿਰ, ਜਾਇਜ਼ ਮੁੱਲ? ਠੀਕ ਆ, ਇੱਕ ਲੱਖ ਪੈਂਤੀ ਹਜ਼ਾਰ ਤੋਂ ਬਾਈ ਕਹਿੰਦਾ ਮਾਨਦਾਨ ਕੋਈ ਚੱਕਰ ਨਹੀਂ ਹੋ ਜਾਊਗਾ। ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਝੋਟੀ ਚੰਗੀ ਆ, ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ ਦਿੰਦਾ ਬਾਈ। ਪਸਮਾ ਬੜਾ ਚੰਗਾ ਕਰਿਆ ਹਨਾ।
ਇੱਕ ਨੰਬਰ ਹੀ ਇੱਕ ਨੰਬਰ।
ਹੂੰ, ਦਿਖਾ ਦਈਏ ਥਣ ਨੇੜ ਤੋਂ ਮਾੜਾ, ਇੱਕ ਮਿੰਟ ਰੁਕ ਜਾਓ।
ਹਾਂਜੀ,
ਲੈ, ਕੱਲਾ ਕੱਲਾ ਥਣ ਹੈ ਪੂਰੀ ਵਿੱਥੀ ਤੇ ਇੱਕ ਨੰਬਰ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ। ਬਾਕੀ ਚਵਾਈ ਦਿਖਾਉਂਦੇ ਆ, ਹਜੇ ਟਾਈਮ ਕੁਛ ਨਹੀਂ ਹੋਇਆ। ਸਵੇਰੇ ਕਿੰਨੇ ਵਜੇ ਚਵਾਈ ਕਰੀ ਸੀ?
ਸਵੇਰੇ ਮੰਨ ਲਾ ਸਾਢੇ ਛੇ ਕਰੀ ਆ।
ਓਕੇ।
ਆ ਦੇਖ
ਹੂੰ, ਇੱਕ ਨੰਬਰ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਵਾਲਾ।
ਗਾਂਗਾਂ ਦਾ ਐ ਨਹੀਂ ਅੱਠ ਨੌਂ ਕਿਲੋ ਬਲੀ ਹੁਣ ਝੋਟੀ ਥੱਲੇ ਅਗਲਾ ਚੋ ਸਕਦਾ।
ਹੂੰ ਬਾਕੀ ਚਵਾਈ ਦੀ ਬੜੀ ਪੋਲੀ ਆ ਹਨਾ।
ਹਾਂ, ਬਾਲੀ ਬੋਲੀ ਆ ਮੈਂ ਕਿਹਾ ਲੈ,
ਹੂੰ ਇੱਕ ਨੰਬਰ ਚੋਣ ਬਈ, ਜਿਵੇਂ ਮਰਜ਼ੀ ਚੋਈ ਚੱਲ।
ਐ ਨਹੀਂ ਜਿਵੇਂ ਮੰਗਾਂ ਦੇ ਤਰਲੇ ਜੇ ਲੈਂਦਾ ਲੋਕ, ਤਰਲੇ ਜੇ ਲੈਣੇ ਪੈਣਗੇ।
ਸਹੀ ਗੱਲ ਆ, ਪੂਰੀ ਪੋਲੀ ਆ ਯਾਰ, ਨਿਬੜਦੀ ਆ ਚਵਾਈ ਕਿ ਨਹੀਂ?
ਲੈ ਜੀ ਲੱਗਦਾ ਮਖਾਂ ਹੁਣ ਫੁੱਲ ਉਤਰੀ ਆ ਮੈਂ ਲੈ,
ਹੂੰ ਲੈ
ਸਵਾਦ ਆਉਂਦਾ ਗਾਂ ਵਾਂਗੂ ਚੋਣ ਦਾ।
ਸਵਾਦ ਆਉਂਦਾ ਬਈ, ਸਹੀ ਗੱਲ ਆ।
ਹਾਂ, ਬਾਕੀ ਤੂੰ ਮੁੱਲ ਦੇਖ ਲੈ ਵੀ ਮੁੱਲ ਆਪਣਾ ਨਾ ਲੋਕ ਅਫਸਰ ਝੋਟੀਆਂ ਦਾ ਸੱਤਰ ਸੱਤਰ ਮੰਗੀ ਜਾਂਦੇ
ਹੂੰ ਸਹੀ ਗੱਲ ਆ ਬਈ, ਜਮਾ ਖਿੱਚ ਕੇ ਮੁੱਲ ਆ, ਬਾਹਲਾ ਮੁੱਲ ਨਹੀਂ ਰੱਖਿਆ, ਜਾਇਜ਼ ਮੁੱਲ।
ਕਿ ਨਹੀਂ ਜਮਾ। ਹਾਂ, ਬਸ ਇਹਦੇ ਚੋਂ ਆਇਆ ਵੀ ਸਵਾਦ ਲੈਣ ਵਾਲਾ ਤਾਂ ਵਾਲਾ ਨਾ ਕਰੇ, ਜਿਹੜੇ ਨੇ ਲੈਣੀ ਆ ਮੌਜਾਂ ਮਾਰੂਗਾ, ਜਿਹੜਾ ਵਾਹਗਾ ਰੈਂ ਕਰੂ ਉਹ ਉਹਦੀ ਮਰਜ਼ੀ ਆ।
ਹੂੰ ਹੂੰ ਬਹੁਤ ਠੀਕ ਆ।
ਬਹੁਤ ਟੌਪ ਦੀ ਝੋਟੀ ਆ।
ਅੱਗੇ ਵੀਰੇ ਵੈੜ, ਕਿਹੜਾ ਸੂਆ ਸੂੰਦੀ ਆ ਇਹ,
ਉਹ ਪੁੱਤ ਇੱਧਰ, ਇਹ ਦੂਜਾ ਸੂਆ ਸੂੰਦੀ ਆ ਜੀ।
ਕਿੰਨੇ ਕੁ ਦਿਨ ਲਊ?
ਇਹ ਬਸ ਮੰਨ ਲਓ ਵੀ ਤਿਆਰੀ ਚ ਹੀ ਹੈਗੀ, ਥੋੜੀ ਜਿਹੀ ਭਾ ਪਾ ਕੇ ਮਾੜਾ ਜਿਹਾ ਮੇਰੇ ਹਿਸਾਬ ਨਾਲ ਸੂਪੇ ਹੱਥ ਨੂੰ ਤੇ ਹੋ ਸਕਦਾ ਰਾਤ ਕੱਟ ਜੇ
ਹੂੰ ਮੇਰੇ ਹਿਸਾਬ ਨਾਲ ਯਾਰ ਦੋ ਤਿੰਨ ਘੰਟੇ ਸੂ ਪੈਣਾ ਹਨਾ, ਜਿਹੜੇ ਹਿਸਾਬ ਨਾਲ ਵੱਟ ਜਾ ਕਰਦੀ ਆ।
ਸੂਪ ਹੈ ਨਾ ਮੇਰੇ ਹਿਸਾਬ ਨਾਲ। ਹਾਂ ਦੇਖ ਆਰਡਰ ਡਰੇਨ ਕੰਫਰਟ ਹੈ, ਬਾਕੀ ਗਰਲੈਂਡੋ ਆ।
ਹਾਂ ਬਈ ਬਣੀ ਵਾਲੀ ਆ ਹਨਾ, ਬਣੀ ਵਾਲੀ ਆ ਮੈਂ ਕਿਹਾ।
ਹਾਂ, ਬਣੀ ਤਾਂ ਫਿਰ ਗਰਲੈਂਡੋ ਦਾ ਤੈਨੂੰ ਪਤਾ ਦੇਖ ਬਾਹਲੀ ਵੀ ਨਹੀਂ ਮਾਰਦੇ।
ਹੂੰ ਓਕੇ।
ਗਾਂ ਦੇ ਹਿਸਾਬ ਨਾਲ, ਢਾਂਚੇ ਦੇ ਹਿਸਾਬ ਨਾਲ ਤੇ ਲੇਵੇ ਦੇ ਹਿਸਾਬ ਨਾਲ ਤਾਂ ਪੈਂਤੀ ਛੱਤੀ ਕਿਲੋ ਦੁੱਧ ਦੇਊ ਬੈੜ ਜੇ ਬੰਦਾ ਸਾਹ ਵਾਲਾ ਹੋਊ ਤੇ, ਪਰ ਤੀਹ ਕਿਲੋ ਦੁੱਧ ਹੀ ਆਪਾਂ ਗਰੰਟੀ ਤੇ ਦੇ ਦਾਂਗੇ ਬੈੜ।
ਹੂੰ ਠੀਕ ਆ। ਹੂੰ ਓਕੇ, ਚੀਜ਼ ਆ ਇੱਕ।
ਹਾਂ, ਚੀਜ਼ ਆ, ਬਾਕੀ ਕੋਠੇ ਜਿੱਡੀ ਵੈੜ ਆ, ਕਹਿਣ ਦੀ ਗੱਲ ਨਹੀਂ।
ਬਾਕੀ ਇੱਕ ਗੱਲ ਹੋਰ ਆ, ਇਹ ਨਹੀਂ ਵੀ ਗਰਮੀ 'ਚ ਜੀਭ ਜੀ ਕੱਢੀ ਰੱਖੋ ਹਨਾ।
ਨਾ ਨਾ ਨਾ, ਸਾਰੇ ਮੰਨ ਲਾ ਵੀ ਐਚ ਐਫ ਤੇ ਗਰਲੈਂਡੋ ਦੇ ਪੱਖ ਸਾਰੇ ਆ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਹਾਂ,
ਗਰਲੈਂਡੋ ਨਸਲ ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ ਤੇ ਬਰੀਡ ਤੁਹਾਡੇ ਸਾਹਮਣੇ ਮੂੰਹੋਂ ਬੋਲਦੀ ਆ, ਜਿੰਨੀ ਤਾਰੀਫ ਕਰ ਲਾਂਗੇ ਉਨੀ ਥੋੜੀ ਆ।
ਫੈਟ ਇਹਦੀ ਮੱਝਾਂ ਜਿੰਨੀ ਆ,
ਢਾਂਚਾ ਕਮਾਲ, ਲੇਵਾ ਫੁੱਲ, ਥਣ ਇੱਕ ਨੰਬਰ, ਹੱਥੀ ਚੋਲਿਓ, ਮਸ਼ੀਨਾਂ ਚੋਲਿਓ, ਬਹੁਤ ਚੰਗਾ ਰਿਕਾਰਡ। ਸੀਮਨ ਸੂਮਨ ਕਿਵੇਂ ਅੱਗੇ ਲੱਗਿਆ? ਵਧੀਆ ਵਧੀਆ।
ਸੀਮਨ ਸੈਕਸਡ ਲੱਗਿਆ ਵਾ।
ਅੱਛਾ।
ਬਾਕੀ ਦੇਖੋ ਐਤਕੀ ਥੋੜੇ ਸੈਕਸੜਾਂ ਦੇ ਵਿੱਚ ਵੀ ਆਈ ਆ ਪ੍ਰੋਬਲਮ, ਫਿਰ ਕੁਦਰਤ ਜਾਣਦੀ ਆ।
ਹੂੰ ਸਹੀ ਗੱਲ ਆ ਬਾਈ। ਹੂੰ ਹੂੰ
ਮਾਲਕਾਂ ਨੇ ਇਹ ਦੱਸ ਕੇ ਦਿੱਤਾ ਤੇ ਵੈੜ ਦਾ ਢਾਂਚਾ ਢੁੰਚਾ ਵਿਖਾ ਦੇ। ਵੈੜ ਏਡੀ ਤਾਂ ਮੰਨ ਲਾ ਫਾਰਮ ਚ ਫਿਰਦੀ ਹੋਵੇ ਅਗਲਾ ਦੋ ਢਾਈ ਲੱਖ ਮੰਗੂ।
ਸਹੀ ਹੈ। ਮੈਂ ਕਹਿੰਦਾ ਕੋਠੇ ਜਿੱਡੀ ਵਹਿੜ ਆ ਬਾਈ ਯਾਰ, ਕਿਆ ਬਾਤ, ਫੁੱਲ ਬਰੀਡ, ਫੁੱਲ ਬਿਊਟੀ।
ਹਾਂ,
ਕੱਢ ਦੂ ਦੁੱਧ ਤਾਂ ਚੰਗਾ ਹਨਾ।
ਜਿਹਦੇ ਜਿਹਦੇ ਘਰੇ ਵਾਗੀ ਡਰਮ ਦੁੱਧ ਦਾ ਭਰਿਆ ਕਰੂ ਕਰਮ ਵਾਲੀ, ਪ੍ਰਮਾਤਮਾ ਇਹਦੀ ਉਮਰ ਲੰਮੀ ਬਖਸ਼ੇ।
ਹਲੇ ਤਾਂ ਨਾ ਸੂੰਦੀ ਸੂੰਦੀ ਨੇ ਲੇਵਾ ਇਦੋਂ ਦੁੱਗਣਾ ਕਰ ਲੈਣਾਗਾ।
ਹਾਂ, ਸੋਹਣਾ ਬੱਚਾ ਪਾਵੇ ਤੇ ਫੇਰ ਵੈੜ ਦੱਸੂਗੀ ਮੇਲਿਆਂ ਦੀ ਸ਼ਾਨ ਹੈ, ਚੀਜ਼ ਇੱਕ ਦੱਸਦੀ ਹੈ, ਵੈੜ ਵੀ ਹੈਗੀ ਆ।
ਹੂੰ ਸਹੀ ਗੱਲ ਆ ਬਈ, ਸਹੀ ਗੱਲ ਆ।
ਹਾਂ,
ਤੇ ਮੁੱਲ ਫਿਰ ਕੀ ਆ ਵੈੜ ਦੇ ਹਿਸਾਬ ਨਾਲ ਜਾਇਜ਼?
ਮੁੱਲ ਬਸ ਇੱਕ ਪੱਚੀ ਨੂੰ ਇਹ ਦੇ ਦਾਂਗੇ ਵੈੜ, ਕੋਈ ਦੂਰ ਨਹੀਂ ਇਹਦਾ, ਕੋਈ ਇੱਕ ਚਾਲੀ ਨਹੀਂ।
ਇੱਕ ਲੱਖ ਪੱਚੀ ਹਜ਼ਾਰ। ਓਕੇ, ਜਮਾ ਜਾਇਜ਼ ਮੁੱਲ ਆ ਬਈ, ਇੱਕ ਲੱਖ ਪੱਚੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਬਾਈ ਕਹਿੰਦਾ ਮਾਨਤਾਨ ਵੀ ਕਰ ਦਿਆਂਗੇ, ਠੀਕ ਹੈ ਕਿ ਨਹੀਂ? ਲੈ ਖੜਨੀ ਖੁੜਨੀ ਬਹੁਤ ਵੱਡਾ ਢਾਂਚਾ ਕਾ।
ਹਾਂ, ਢਾਂਚਾ ਬਹੁਤ ਵੱਡਾ ਵੈੜ ਦਾ, ਕਿੱਥੇ ਮਿਲਦੀਆਂ ਐਡੀਆਂ, ਫਾਰਮ ਵਾਲੇ ਤਾਂ ਉਹੀ ਨਹੀਂ ਵੇਚਦੇ ਇਹ। ਜਿਹੜਾ ਘਰੇ ਲੈ ਗਿਆ ਜ਼ਿੰਦਗੀ ਭਰ ਅਗਲਾ ਰਿਕਾਰਡ ਬਣਾ ਲੂ।
ਹੂੰ ਹੂੰ ਸਹੀ ਆ ਬਈ,
ਕਿੱਥੇ ਮਿਲਦੀਆਂ ਆਪਾਂ ਨੂੰ ਵੀ ਨਹੀਂ ਨਿੱਤ ਮਿਲਦੀਆਂ ਇਹ ਜਿਹੀਆਂ, ਐਵੇਂ ਕਹੀ ਜਾਈਏ।
ਨਹੀਂ ਮਿਲਦੀਆਂ ਬਈ, ਨਹੀਂ ਮਿਲਦੀਆਂ।
ਹਾਂ, ਕਦੇ ਸਬੱਬ ਨਾ ਮਿਲਦਾ ਡੰਗਰ ਏਡਾ।
ਕੋਈ ਛੋਟੀ ਨਾ ਮੰਨਿਓ, ਕੋਈ ਬਰੀਡ ਕੰਨਿਓ ਘਾਟ ਨਾ ਮੰਨਿਓ।
ਦੂਜੇ ਪਾਸੇ ਖੜਾ ਦੇ ਬੰਦਾ ਦੀਂਦਾ ਨਹੀਂ।
ਲੈ ਬਾਈ ਬਰਾਬਰ ਖੜਾ।
ਹਾਂ,
ਹੂੰ ਕਿਆ ਬਾਤ ਆ ਬਾਈ।
ਆ ਜਾ ਪੁੱਤ।
ਮੁੱਲ ਵੀ ਜਾਇਜ਼, ਵੈੜ ਵੀ ਚੰਗੀ ਆ ਬਾਈ, ਢਾਂਚਾ ਢੁੰਚਾ ਕਮਾਲ ਦਾ, ਜਮਾਂ ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ। ਸੂਣ ਦੀਆਂ ਬਿਲਕੁਲ ਤਕਰੀਬਨ ਤਿਆਰੀਆਂ ਜਾਂ ਬਸ ਦੋ ਘੰਟਿਆਂ ਦੀ, ਤਿੰਨ ਘੰਟੇ ਦੀ ਕਰਮ ਵਾਲੀ ਨੇ ਸੂਈ ਪੈਣਾ ਕਿ ਨਹੀਂ ਬਾਈ?
ਹਾਂ, ਸੂਪੂ ਵੀ ਲੋਟਾ ਸਮਾਂ ਜੇ ਸੂਪੇ ਦਾ ਤਸੱਲੀ ਹੋ ਜੂ ਨਾਲੇ ਅਗਲੇ ਨੂੰ।
ਹੂੰ ਹੂੰ ਸਹੀ ਗੱਲ ਆ ਬਾਈ। ਹੂੰ ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।